ਤੁਹਾਨੂੰ ਦੱਸ ਦਈਏ ਕਿ ਹਰ ਮਹੀਨੇ ਮਹਿਲਾਵਾਂ ਨੂੰ ਇੱਕੀ ਸੌ ਰੁਪਈਆ ਦੇਣ ਦਾ ਸਰਕਾਰ ਨੇ ਐਲਾਨ ਕਰ ਦਿੱਤਾ ਹੈ। ਔਰ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਪੱਚੀ ਸਤੰਬਰ ਤੋਂ ਇਹ ਸਕੀਮ ਜਿਹੜੀ ਹੈ ਉਹ ਲਾਗੂ ਹੋ ਜਾਵੇਗੀ ਔਰ ਵੱਖ-ਵੱਖ ਫੇਸਿਸ ਦੇ ਵਿੱਚ ਇਹ ਸਕੀਮ ਲਾਗੂ ਕੀਤੀ ਗਈ ਹੈ। ਪਹਿਲੇ ਫੇਜ਼ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਬਾਈ ਲੱਖ ਮਹਿਲਾਵਾਂ ਨੂੰ ਲਾਭ ਮਿਲੇਗਾ, ਜਿਨ੍ਹਾਂ ਦੇ ਖਾਤਿਆਂ ਦੇ ਵਿੱਚ ਇੱਕੀ ਸੌ ਰੁਪਈਆ ਪ੍ਰਤੀ ਮਹੀਨਾ ਸਰਕਾਰ ਜਿਹੜੀ ਹੈ ਉਹ ਭੇਜੇਗੀ। ਤਾਂ ਤੁਹਾਨੂੰ ਦੱਸ ਦਈਏ ਕਿ ਪਹਿਲੇ ਫੇਜ਼ ਦੇ ਵਿੱਚ, ਯਾਨੀ ਕਿ ਪਹਿਲਾ ਫੇਜ਼ ਪੱਚੀ ਸਤੰਬਰ ਤੋਂ ਲਾਗੂ ਹੋਣ ਜਾ ਰਿਹਾ ਹੈ, ਯਾਨੀ ਕਿ ਇਹ ਸਕੀਮ ਜਿਹੜੀ ਹੈ ਉਹ ਲਾਗੂ ਹੋਵੇਗੀ ਪੱਚੀ ਸਤੰਬਰ ਤੋਂ। ਔਰ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਕੁਝ ਸ਼ਰਤਾਂ ਵੀ ਸਰਕਾਰ ਨੇ ਰੱਖੀਆਂ ਨੇ, ਜਿਹੜੀਆਂ ਤੁਹਾਨੂੰ ਸੁਣਨੀਆਂ ਬੇਹੱਦ ਲਾਜ਼ਮੀ ਨੇ, ਕਿਉਂਕਿ ਜੇਕਰ ਤੁਸੀਂ ਉਹ ਸ਼ਰਤਾਂ ਤੇ ਪੂਰੇ ਉਤਰਦੇ ਹੋ, ਜੇਕਰ ਤੁਸੀਂ ਉਸ ਦੇ ਵਾਸਤੇ ਐਲੀਜੀਬਲ ਹੋ, ਤਾਂ ਫਿਰ ਹੀ ਸਰਕਾਰ ਤੁਹਾਨੂੰ ਹਰ ਮਹੀਨੇ ਇੱਕੀ ਸੌ ਰੁਪਈਆ ਦੇਵੇਗੀ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦੇ ਕਿ ਜੋ ਮਹਿਲਾ ਹੈ, ਭਾਵੇਂ ਉਹ ਮੈਰਿਡ ਹੈ ਜਾਂ ਫਿਰ ਅਨਮੈਰਿਡ ਹੈ, ਉਸ ਦੀ ਉਮਰ ਤੇਈ ਸਾਲ ਤੋਂ ਵੱਧ ਹੋਣੀ ਚਾਹੀਦੀ ਹੈ। ਔਰ ਪਰਿਵਾਰਕ ਆਮਦਨ ਦੀ ਗੱਲ ਕਰਦੇ ਹਾਂ, ਇਨਕਮ ਦੀ ਗੱਲ ਕਰਦੇ ਹਾਂ, ਤਾਂ ਸਾਲਾਨਾ ਇਨਕਮ ਜਿਹੜੀ ਹੈ ਉਹ ਇੱਕ ਲੱਖ ਰੁਪਈਆ ਹੋਣੀ ਚਾਹੀਦੀ ਹੈ ਜਾਂ ਇੱਕ ਲੱਖ ਤੋਂ ਘੱਟ ਹੋਣੀ ਚਾਹੀਦੀ ਹੈ, ਯਾਨੀ ਕਿ ਸਾਲਾਨਾ ਇਨਕਮ ਤੁਹਾਡੇ ਪਰਿਵਾਰ ਦੀ ਇੱਕ ਲੱਖ ਤੋਂ ਵੱਧ ਨਹੀਂ ਹੋਣੀ ਚਾਹੀਦੀ। ਜੇਕਰ ਇੱਕ ਲੱਖ ਤੋਂ ਵੱਧ ਹੈ ਤਾਂ ਤਾਂ ਵੀ ਤੁਹਾਨੂੰ ਇਸ ਸਕੀਮ ਦਾ ਲਾਭ ਨਹੀਂ ਮਿਲਣਾ। ਔਰ ਤੁਹਾਨੂੰ ਦੱਸ ਦਈਏ ਕਿ ਇਹ ਦੋਨਾਂ ਮਹਿਲਾਵਾਂ ਲਈ ਹੈ, ਭਾਵੇਂ ਮਹਿਲਾ ਮੈਰਿਡ ਹੈ ਭਾਵੇਂ ਅਨਮੈਰਿਡ ਹੈ। ਤਾਂ ਇਹ ਐਲਾਨ ਜਿਹੜਾ ਆ ਉਹ ਹਰਿਆਣਾ ਸਰਕਾਰ ਨੇ ਕੀਤਾ ਹੈ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਔਰ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਐਲਾਨ ਕਰ ਦਿੱਤਾ ਹੈ ਕਿ ਹਰਿਆਣੇ ਦੀਆਂ ਜਿਹੜੀਆਂ ਮਹਿਲਾਵਾਂ ਨੇ, ਚਾਹੇ ਉਹ ਮੈਰਿਡ ਹੈ ਤੇ ਚਾਹੇ ਅਨਮੈਰਿਡ ਹੈ, ਜਿਹਦੀ ਉਮਰ ਤੇਈ ਸਾਲ ਤੋਂ ਵੱਧ ਹੈ, ਉਹਨਾਂ ਨੂੰ ਇਹ ਲਾਭ ਮਿਲੇਗਾ। ਹਰ ਮਹੀਨੇ ਉਹਨਾਂ ਦੇ ਖਾਤਿਆਂ ਦੇ ਵਿੱਚ ਇੱਕੀ ਸੌ ਰੁਪਈਆ ਸਰਕਾਰ ਭੇਜੇਗੀ। ਇਸ ਦੇ ਵਾਸਤੇ ਪੰਜ ਹਜ਼ਾਰ ਕਰੋੜ ਰੁਪਏ ਦਾ ਹਰਿਆਣਾ ਸਰਕਾਰ ਨੇ ਬਜਟ ਰੱਖਿਆ। ਪੱਚੀ ਸਤੰਬਰ ਤੋਂ ਇਹ ਸਕੀਮ ਲਾਗੂ ਕਰ ਦਿੱਤੀ ਗਈ ਹੈ, ਪਰ ਤੁਹਾਨੂੰ ਸ਼ਰਤਾਂ ਸੁਣਨੀਆਂ ਬੇਹੱਦ ਲਾਜ਼ਮੀ ਨੇ, ਕਿਉਂਕਿ ਜੇਕਰ ਤੁਸੀਂ ਸ਼ਰਤਾਂ ਦੇ ਉੱਪਰ ਪੂਰੇ ਉਤਰਦੇ ਹੋ ਤਾਂ ਫਿਰ ਹੀ ਤੁਹਾਨੂੰ ਇਹ ਲਾਭ ਮਿਲ ਸਕਦਾ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜੀ ਔਰਤ ਮੈਰਿਡ ਹੈ, ਉਹਦਾ ਪਤੀ ਪੰਦਰਾਂ ਸਾਲ ਤੋਂ ਘੱਟ ਘੱਟ ਤੋਂ ਘੱਟ ਹਰਿਆਣੇ ਦੇ ਵਿੱਚ ਰਹਿ ਰਿਹਾ ਹੋਵੇ, ਯਾਨੀ ਕਿ ਤੁਸੀਂ ਹਰਿਆਣੇ ਦੇ ਵਸਨੀਕ ਤਾਂ ਹੋਣੇ ਚਾਹੀਦੇ ਹੋ, ਪਰ ਤੁਹਾਡਾ ਪਤੀ ਜਿਹੜਾ ਆ, ਖਾਸ ਤੌਰ ਤੇ ਜਿਹੜੀਆਂ ਮੈਰਿਡ ਮਹਿਲਾਵਾਂ ਨੇ, ਵਿਆਹੀਆਂ ਜਿਹੜੀਆਂ ਮਹਿਲਾਵਾਂ ਨੇ, ਉਹਨਾਂ ਦੇ ਵਾਸਤੇ ਹੈ ਕਿ ਉਹਨਾਂ ਦਾ ਪਤੀ ਪੰਦਰਾਂ ਸਾਲ ਤੋਂ ਹਰਿਆਣੇ ਦੇ ਵਿੱਚ ਘੱਟ ਤੋਂ ਘੱਟ ਰਹਿ ਰਿਹਾ ਹੋਵੇ ਔਰ ਉਹਦੀ ਉਮਰ ਤੇਈ ਸਾਲ ਤੋਂ ਵੱਧ ਹੋਵੇ ਤੇ ਪਰਿਵਾਰ ਦੀ ਇਨਕਮ ਜਿਹੜੀ ਆ ਇੱਕ ਲੱਖ ਤੋਂ ਘੱਟ ਹੋਣੀ ਚਾਹੀਦੀ ਹੈ ਸਾਲਾਨਾ। ਇੱਕ ਲੱਖ ਤੋਂ ਜੇਕਰ ਸਾਲਾਨਾ ਤੁਹਾਡੀ ਇਨਕਮ ਵੱਧਦੀ ਹੈ ਤਾਂ ਤੁਸੀਂ ਇਸ ਸਕੀਮ ਦੇ ਵਾਸਤੇ ਐਲੀਜੀਬਲ ਨਹੀਂ ਹੋ, ਯਾਨੀ ਕਿ ਫਿਰ ਵੀ ਤੁਹਾਨੂੰ ਇਹ ਸਕੀਮ ਨਹੀਂ ਮਿਲ ਸਕਦੀ। ਔਰ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਪੰਜ ਹਜ਼ਾਰ ਕਰੋੜ ਰੁਪਏ ਦਾ ਬਜਟ ਰੱਖਿਆ ਗਿਆ ਹੈ ਔਰ ਫੇਸਿਸ ਦੇ ਵਿੱਚ ਸਕੀਮ ਨੂੰ ਲਾਗੂ ਕੀਤਾ ਜਾਏਗਾ। ਪਹਿਲਾ ਫੇਸ, ਯਾਨੀ ਕਿ ਪਹਿਲਾ ਫੇਸ ਇਸ ਸਕੀਮ ਦਾ ਪੱਚੀ ਸਤੰਬਰ ਨੂੰ ਲਾਗੂ ਹੋਣ ਜਾ ਰਿਹਾ ਹੈ ਹਰਿਆਣਾ ਦੇ ਵਿੱਚ। ਔਰ ਪਹਿਲੇ ਗੇੜ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਬਾਈ ਲੱਖ ਮਹਿਲਾਵਾਂ ਕਵਰ ਕੀਤੀਆਂ ਜਾਣਗੀਆਂ, ਯਾਨੀ ਕਿ ਬਾਈ ਲੱਖ ਮਹਿਲਾਵਾਂ ਨੂੰ ਲਾਭ ਮਿਲੇਗਾ ਪਹਿਲੇ ਫੇਜ਼ ਦੇ ਵਿੱਚ। ਔਰ ਇਸ ਦੇ ਨਾਲ ਹੀ ਕੁਝ ਸ਼ਰਤਾਂ ਨੇ, ਯਾਨੀ ਕਿ ਉਹ ਸ਼ਰਤਾਂ ਤੁਹਾਡੇ ਲਈ ਬੇਹੱਦ ਲਾਜ਼ਮੀ ਨੇ। ਸ਼ਰਤਾਂ ਸੁਣਨੀਆਂ, ਜੇਕਰ ਤੁਸੀਂ ਸ਼ਰਤਾਂ ਤੇ ਪੂਰੇ ਉਤਰਦੇ ਹੋ ਤਾਂ ਫਿਰ ਹੀ ਤੁਹਾਨੂੰ ਇਸ ਸਕੀਮ ਦਾ ਲਾਭ ਮਿਲਣਾ ਹੋਵੇਗਾ, ਫਿਰ ਹੀ ਤੁਹਾਨੂੰ ਸਰਕਾਰ ਪੈਸੇ ਦੇ ਸਕਦੀ ਹੈ। ਤਾਂ ਵੱਡੀ ਖਬਰ ਹੈ, ਹਰ ਮਹੀਨੇ ਮਹਿਲਾਵਾਂ ਨੂੰ ਇੱਕੀ ਸੌ ਰੁਪਈਆ ਹਰਿਆਣੇ ਦੀ ਸਰਕਾਰ ਦੇਵੇਗੀ। ਹਰਿਆਣਾ ਸਰਕਾਰ ਨੇ ਇਹ ਵੱਡਾ ਐਲਾਨ ਕਰ ਦਿੱਤਾ ਹੈ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਹੁਣਾਂ ਦੇ ਵੱਲੋਂ ਬਕਾਇਦਾ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਪ੍ਰੈਸ ਕਾਨਫਰੰਸ ਦੇ ਵਿੱਚ ਇਹ ਐਲਾਨ ਕਰ ਦਿੱਤਾ ਹੈ ਕਿ ਹਰ ਮਹੀਨੇ ਮਹਿਲਾਵਾਂ ਨੂੰ ਇੱਕੀ ਸੌ ਰੁਪਈਆ ਮਿਲੇਗਾ, ਪਰ ਸ਼ਰਤ ਜਿਹੜੀ ਹੈ ਮਹਿਲਾ ਦੀ ਉਮਰ ਤੇਈ ਸਾਲ ਤੋਂ ਵੱਧ ਹੋਣੀ ਚਾਹੀਦੀ ਹੈ ਔਰ ਸਾਲਾਨਾ ਆਮਦਨ ਉਹਨਾਂ ਦੀ ਇੱਕ ਲੱਖ ਤੋਂ ਘੱਟ ਹੋਣੀ ਚਾਹੀਦੀ ਹੈ ਔਰ ਜੇਕਰ ਪਤੀ ਹੈ ਤਾਂ ਪਤੀ ਪੰਦਰਾਂ ਸਾਲ ਤੋਂ ਹਰਿਆਣੇ ਦੇ ਵਿੱਚ ਰਹਿ ਰਿਹਾ ਹੋਵੇ। ਤਾਂ ਇਹ ਜਿਹੜਾ ਐਲਾਨ ਉਹ ਕੀਤਾ ਗਿਆ। ਬਾਕੀ ਗੱਲਬਾਤ ਵੀ ਤੁਹਾਨੂੰ ਸੁਣਾ ਦਿੰਦੇ ਆ ਜਿਹੜਾ ਐਲਾਨ ਹਰਿਆਣਾ ਦੇ ਸੀਐਮ ਨੇ ਕੀਤਾ।
पंडित दीनदयाल उपाध्याय जी की जयंती, दीनदयाल लाडो लक्ष्मी योजना को लागू करने का निर्णय कैबिनेट ने आज लिया है। पंडित दीनदयाल उपाध्याय जी की जयंती, आगामी पच्चीस सितंबर दो हज़ार पच्चीस से इस योजना का शुभ दीन दयाल लाडो लक्ष्मी योजना को लागू।
ਪ੍ਰਤੀ ਮਹੀਨਾ ਸਰਕਾਰ ਜਿਹੜੀ ਹੈ ਉਹ ਭੇਜੇਗੀ। ਤਾਂ ਤੁਹਾਨੂੰ ਦੱਸ ਦੇ ਕਿ ਪਹਿਲੇ ਫੇਜ਼ ਦੇ ਵਿੱਚ, ਯਾਨੀ ਕਿ ਪਹਿਲਾ ਫੇਜ਼ ਪੱਚੀ ਸਤੰਬਰ ਤੋਂ ਲਾਗੂ ਹੋਣ ਜਾ ਰਿਹਾ ਹੈ, ਯਾਨੀ ਕਿ ਇਹ ਸਕੀਮ ਜਿਹੜੀ ਹੈ ਉਹ ਲਾਗੂ ਹੋਵੇਗੀ ਪੱਚੀ ਸਤੰਬਰ ਤੋਂ। ਔਰ ਇਸ ਦੇ ਨਾਲ ਹੀ ਤੁਹਾਨੂੰ ਦੱਸ ਦੇ ਕਿ ਕੁਝ ਸ਼ਰਤਾਂ ਵੀ ਸਰਕਾਰ ਨੇ ਰੱਖੀਆਂ ਨੇ, ਜਿਹੜੀਆਂ ਤੁਹਾਨੂੰ ਸੁਣਨੀਆਂ ਬੇਹੱਦ ਲਾਜ਼ਮੀ ਨੇ, ਕਿਉਂਕਿ ਜੇਕਰ ਤੁਸੀਂ ਉਹ ਸ਼ਰਤਾਂ ਤੇ ਪੂਰੇ ਉਤਰਦੇ ਹੋ, ਜੇਕਰ ਤੁਸੀਂ ਉਸ ਦੇ ਵਾਸਤੇ ਐਲੀਜੀਬਲ ਹੋ, ਤਾਂ ਫਿਰ ਹੀ ਸਰਕਾਰ ਤੁਹਾਨੂੰ ਹਰ ਮਹੀਨੇ ਇੱਕੀ ਸੌ ਰੁਪਈਆ ਦੇਵੇਗੀ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦੇ ਕਿ ਜੋ ਮਹਿਲਾ ਹੈ, ਤੁਹਾਨੂੰ ਦੱਸ ਦੇ ਕਿ ਹਰ ਮਹੀਨੇ ਮਹਿਲਾਵਾਂ ਨੂੰ ਇੱਕੀ ਸੌ ਰੁਪਈਆ ਦੇਣ ਦਾ ਸਰਕਾਰ ਨੇ ਐਲਾਨ ਕਰ ਦਿੱਤਾ ਹੈ। ਔਰ ਨਾਲ ਹੀ ਤੁਹਾਨੂੰ ਦੱਸ ਦੇ ਕਿ ਪੱਚੀ ਸਤੰਬਰ ਤੋਂ ਇਹ ਸਕੀਮ ਜਿਹੜੀ ਹੈ ਉਹ ਲਾਗੂ ਹੋ ਜਾਵੇਗੀ ਔਰ ਵੱਖ-ਵੱਖ ਫੇਸਿਸ ਦੇ ਵਿੱਚ ਇਹ ਸਕੀਮ ਲਾਗੂ ਕੀਤੀ ਗਈ ਹੈ। ਪਹਿਲੇ ਫੇਜ਼ ਦੇ ਵਿੱਚ ਤੁਹਾਨੂੰ ਦੱਸ ਦੇ ਕਿ ਬਾਈ ਲੱਖ ਮਹਿਲਾਵਾਂ ਨੂੰ ਲਾਭ ਮਿਲੇਗਾ, ਜਿਨ੍ਹਾਂ ਦੇ ਖਾਤਿਆਂ ਦੇ ਵਿੱਚ ਇੱਕੀ ਸੌ ਰੁਪਈਆ ਪ੍ਰਤੀ ਮਹੀਨਾ ਸਰਕਾਰ ਜਿਹੜੀ ਹੈ ਉਹ ਭੇਜੇਗੀ। ਤਾਂ ਤੁਹਾਨੂੰ ਦੱਸ ਦੇ ਕਿ ਪਹਿਲੇ ਫੇਜ਼ ਦੇ ਵਿੱਚ, ਯਾਨੀ ਕਿ ਪਹਿਲਾ ਫੇਜ਼ ਪੱਚੀ ਸਤੰਬਰ ਤੋਂ ਲਾਗੂ ਹੋਣ ਜਾ ਰਿਹਾ ਹੈ, ਯਾਨੀ ਕਿ ਇਹ ਸਕੀਮ ਜਿਹੜੀ ਹੈ ਉਹ ਲਾਗੂ ਹੋਵੇਗੀ ਪੱਚੀ ਸਤੰਬਰ ਤੋਂ। ਔਰ ਇਸ ਦੇ ਨਾਲ ਹੀ ਤੁਹਾਨੂੰ ਦੱਸ ਦੇ ਕਿ ਕੁਝ ਸ਼ਰਤਾਂ ਵੀ ਸਰਕਾਰ ਨੇ ਰੱਖੀਆਂ ਨੇ, ਜਿਹੜੀਆਂ ਤੁਹਾਨੂੰ ਸੁਣਨੀਆਂ ਬੇਹੱਦ ਲਾਜ਼ਮੀ ਨੇ, ਕਿਉਂਕਿ ਜੇਕਰ ਤੁਸੀਂ ਉਹ ਸ਼ਰਤਾਂ ਤੇ ਪੂਰੇ ਉਤਰਦੇ ਹੋ, ਜੇਕਰ ਤੁਸੀਂ ਉਸ ਦੇ ਵਾਸਤੇ ਐਲੀਜੀਬਲ ਹੋ, ਤਾਂ ਫਿਰ ਹੀ ਸਰਕਾਰ ਤੁਹਾਨੂੰ ਹਰ ਮਹੀਨੇ ਇੱਕੀ ਸੌ ਰੁਪਈਆ ਦੇਵੇਗੀ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦੇ ਕਿ ਜੋ ਮਹਿਲਾ ਹੈ, ਭਾਵੇਂ ਉਹ ਮੈਰਿਡ ਹੈ ਜਾਂ ਫਿਰ ਅਨਮੈਰਿਡ ਹੈ, ਉਸ ਦੀ ਉਮਰ ਤੇਈ ਸਾਲ ਤੋਂ ਵੱਧ ਹੋਣੀ ਚਾਹੀਦੀ ਹੈ। ਔਰ ਪਰਿਵਾਰਕ ਆਮਦਨ ਦੀ ਗੱਲ ਕਰਦੇ ਹਾਂ, ਇਨਕਮ ਦੀ ਗੱਲ ਕਰਦੇ ਹਾਂ, ਤਾਂ ਸਾਲਾਨਾ ਇਨਕਮ ਜਿਹੜੀ ਹੈ ਉਹ ਇੱਕ ਲੱਖ ਰੁਪਈਆ ਹੋਣੀ ਚਾਹੀਦੀ ਹੈ ਜਾਂ ਇੱਕ ਲੱਖ ਤੋਂ ਘੱਟ ਹੋਣੀ ਚਾਹੀਦੀ ਹੈ, ਯਾਨੀ ਕਿ ਸਾਲਾਨਾ ਇਨਕਮ ਤੁਹਾਡੇ ਪਰਿਵਾਰ ਦੀ ਇੱਕ ਲੱਖ ਤੋਂ ਵੱਧ ਨਹੀਂ ਹੋਣੀ ਚਾਹੀਦੀ। ਜੇਕਰ ਇੱਕ ਲੱਖ ਤੋਂ ਵੱਧ ਹੈ ਤਾਂ ਤਾਂ ਵੀ ਤੁਹਾਨੂੰ ਇਸ ਸਕੀਮ ਦਾ ਲਾਭ ਨਹੀਂ ਮਿਲਣਾ। ਔਰ ਤੁਹਾਨੂੰ ਦੱਸ ਦਈਏ ਕਿ ਇਹ ਦੋਨਾਂ ਮਹਿਲਾਵਾਂ ਲਈ ਹੈ, ਭਾਵੇਂ ਮਹਿਲਾ ਮੈਰਿਡ ਹੈ, ਭਾਵੇਂ ਅਨਮੈਰਿਡ ਹੈ। ਤਾਂ ਇਹ ਐਲਾਨ ਜਿਹੜਾ ਆ ਉਹ ਹਰਿਆਣਾ ਸਰਕਾਰ ਨੇ ਕੀਤਾ ਹੈ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਔਰ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਐਲਾਨ ਕਰ ਦਿੱਤਾ ਹੈ ਕਿ ਹਰਿਆਣੇ ਦੀਆਂ ਜਿਹੜੀਆਂ ਮਹਿਲਾਵਾਂ ਨੇ, ਚਾਹੇ ਉਹ ਮੈਰਿਡ ਹੈ ਤੇ ਚਾਹੇ ਅਨਮੈਰਿਡ ਹੈ, ਜਿਹਦੀ ਉਮਰ ਤੇਈ ਸਾਲ ਤੋਂ ਵੱਧ ਹੈ, ਉਹਨਾਂ ਨੂੰ ਇਹ ਲਾਭ ਮਿਲੇਗਾ। ਹਰ ਮਹੀਨੇ ਉਹਨਾਂ ਦੇ ਖਾਤਿਆਂ ਦੇ ਵਿੱਚ ਇੱਕੀ ਸੌ ਰੁਪਈਆ ਸਰਕਾਰ ਭੇਜੇਗੀ। ਇਸ ਦੇ ਵਾਸਤੇ ਪੰਜ ਹਜ਼ਾਰ ਕਰੋੜ ਰੁਪਏ ਦਾ ਹਰਿਆਣਾ ਸਰਕਾਰ ਨੇ ਬਜਟ ਰੱਖਿਆ। ਪੱਚੀ ਸਤੰਬਰ ਤੋਂ ਇਹ ਸਕੀਮ ਲਾਗੂ ਕਰ ਦਿੱਤੀ ਗਈ ਹੈ, ਪਰ ਤੁਹਾਨੂੰ ਸ਼ਰਤਾਂ ਸੁਣਨੀਆਂ ਬੇਹੱਦ ਲਾਜ਼ਮੀ ਨੇ, ਕਿਉਂਕਿ ਜੇਕਰ ਤੁਸੀਂ ਸ਼ਰਤਾਂ ਦੇ ਉੱਪਰ ਪੂਰੇ ਉਤਰਦੇ ਹੋ ਤਾਂ ਫਿਰ ਹੀ ਤੁਹਾਨੂੰ ਇਹ ਲਾਭ ਮਿਲ ਸਕਦਾ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜੀ ਔਰਤ ਮੈਰਿਡ ਹੈ, ਉਹਦਾ ਪਤੀ ਪੰਦਰਾਂ ਸਾਲ ਤੋਂ ਘੱਟ ਘੱਟ ਤੋਂ ਘੱਟ ਹਰਿਆਣੇ ਦੇ ਵਿੱਚ ਰਹਿ ਰਿਹਾ ਹੋਵੇ, ਯਾਨੀ ਕਿ ਤੁਸੀਂ ਹਰਿਆਣੇ ਦੇ ਵਸਨੀਕ ਤਾਂ ਹੋਣੇ ਚਾਹੀਦੇ ਹੋ, ਪਰ ਤੁਹਾਡਾ ਪਤੀ ਜਿਹੜਾ ਆ, ਖਾਸ ਤੌਰ ਤੇ ਜਿਹੜੀਆਂ ਮੈਰਿਡ ਮਹਿਲਾਵਾਂ ਨੇ, ਵਿਆਹੀਆਂ ਜਿਹੜੀਆਂ ਮਹਿਲਾਵਾਂ ਨੇ, ਉਹਨਾਂ ਦੇ ਵਾਸਤੇ ਹੈ ਕਿ ਉਹਨਾਂ ਦਾ ਪਤੀ ਪੰਦਰਾਂ ਸਾਲ ਤੋਂ ਹਰਿਆਣੇ ਦੇ ਵਿੱਚ ਘੱਟ ਤੋਂ ਘੱਟ ਰਹਿ ਰਿਹਾ ਹੋਵੇ ਔਰ ਉਹਦੀ ਉਮਰ ਤੇਈ ਸਾਲ ਤੋਂ ਵੱਧ ਹੋਵੇ ਤੇ ਪਰਿਵਾਰ ਦੀ ਇਨਕਮ ਜਿਹੜੀ ਆ ਇੱਕ ਲੱਖ ਤੋਂ ਘੱਟ ਹੋਣੀ ਚਾਹੀਦੀ ਹੈ ਸਾਲਾਨਾ। ਇੱਕ ਲੱਖ ਤੋਂ ਜੇਕਰ ਸਾਲਾਨਾ ਤੁਹਾਡੀ ਇਨਕਮ ਵੱਧਦੀ ਹੈ ਤਾਂ ਤੁਸੀਂ ਇਸ ਸਕੀਮ ਦੇ ਵਾਸਤੇ ਐਲੀਜੀਬਲ ਨਹੀਂ ਹੋ, ਯਾਨੀ ਕਿ ਫਿਰ ਵੀ ਤੁਹਾਨੂੰ ਇਹ ਸਕੀਮ ਨਹੀਂ ਮਿਲ ਸਕਦੀ। ਔਰ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਪੰਜ ਹਜ਼ਾਰ ਕਰੋੜ ਰੁਪਏ ਦਾ ਬਜਟ ਰੱਖਿਆ ਗਿਆ ਹੈ ਔਰ ਫੇਸਿਸ ਦੇ ਵਿੱਚ ਸਕੀਮ ਨੂੰ ਲਾਗੂ ਕੀਤਾ ਜਾਏਗਾ। ਪਹਿਲਾ ਫੇਸ, ਯਾਨੀ ਕਿ ਪਹਿਲਾ ਫੇਸ ਇਸ ਸਕੀਮ ਦਾ ਪੱਚੀ ਸਤੰਬਰ ਨੂੰ ਲਾਗੂ ਹੋਣ ਜਾ ਰਿਹਾ ਹੈ ਹਰਿਆਣਾ ਦੇ ਵਿੱਚ। ਔਰ ਪਹਿਲੇ ਗੇੜ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਬਾਈ ਲੱਖ ਮਹਿਲਾਵਾਂ ਕਵਰ ਕੀਤੀਆਂ ਜਾਣਗੀਆਂ, ਯਾਨੀ ਕਿ ਬਾਈ ਲੱਖ ਮਹਿਲਾਵਾਂ ਨੂੰ ਲਾਭ ਮਿਲੇਗਾ ਪਹਿਲੇ ਫੇਜ਼ ਦੇ ਵਿੱਚ। ਔਰ ਇਸ ਦੇ ਨਾਲ ਹੀ ਕੁਝ ਸ਼ਰਤਾਂ ਨੇ, ਯਾਨੀ ਕਿ ਉਹ ਸ਼ਰਤਾਂ ਤੁਹਾਡੇ ਲਈ ਬੇਹੱਦ ਲਾਜ਼ਮੀ ਨੇ। ਸ਼ਰਤਾਂ ਸੁਣਨੀਆਂ, ਜੇਕਰ ਤੁਸੀਂ ਸ਼ਰਤਾਂ ਤੇ ਪੂਰੇ ਉਤਰਦੇ ਹੋ ਤਾਂ ਫਿਰ ਹੀ ਤੁਹਾਨੂੰ ਇਸ ਸਕੀਮ ਦਾ ਲਾਭ ਮਿਲਣਾ ਹੋਵੇਗਾ, ਫਿਰ ਹੀ ਤੁਹਾਨੂੰ ਸਰਕਾਰ ਪੈਸੇ ਦੇ ਸਕਦੀ ਹੈ। ਤਾਂ ਵੱਡੀ ਖਬਰ ਹੈ, ਹਰ ਮਹੀਨੇ ਮਹਿਲਾਵਾਂ ਨੂੰ ਇੱਕੀ ਸੌ ਰੁਪਈਆ ਹਰਿਆਣੇ ਦੀ ਸਰਕਾਰ ਦੇਵੇਗੀ। ਹਰਿਆਣਾ ਸਰਕਾਰ ਨੇ ਇਹ ਵੱਡਾ ਐਲਾਨ ਕਰ ਦਿੱਤਾ ਹੈ।
ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਹੁਣਾਂ ਦੇ ਵੱਲੋਂ ਬਕਾਇਦਾ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਪ੍ਰੈਸ ਕਾਨਫਰੰਸ ਦੇ ਵਿੱਚ ਇਹ ਐਲਾਨ ਕਰ ਦਿੱਤਾ ਹੈ ਕਿ ਹਰ ਮਹੀਨੇ ਮਹਿਲਾਵਾਂ ਨੂੰ ਇੱਕੀ ਸੌ ਰੁਪਈਆ ਮਿਲੇਗਾ, ਪਰ ਸ਼ਰਤ ਜਿਹੜੀ ਹੈ, ਮਹਿਲਾ ਦੀ ਉਮਰ ਤੇਈ ਸਾਲ ਤੋਂ ਵੱਧ ਹੋਣੀ ਚਾਹੀਦੀ ਹੈ ਔਰ ਸਾਲਾਨਾ ਆਮਦਨ ਉਹਨਾਂ ਦੀ ਇੱਕ ਲੱਖ ਤੋਂ ਘੱਟ ਹੋਣੀ ਚਾਹੀਦੀ ਹੈ ਔਰ ਜੇਕਰ ਪਤੀ ਹੈ ਤਾਂ ਪਤੀ ਪੰਦਰਾਂ ਸਾਲ ਤੋਂ ਹਰਿਆਣੇ ਦੇ ਵਿੱਚ ਰਹਿ ਰਿਹਾ ਹੋਵੇ। ਤਾਂ ਇਹ ਜਿਹੜਾ ਐਲਾਨ ਉਹ ਕੀਤਾ ਗਿਆ। ਬਾਕੀ ਗੱਲਬਾਤ ਵੀ ਤੁਹਾਨੂੰ ਸੁਣਾ ਦਿੰਦੇ ਆ ਜਿਹੜਾ ਐਲਾਨ ਹਰਿਆਣਾ ਦੇ ਸੀਐਮ ਨੇ ਕੀਤਾ।
पंडित दीनदयाल उपाध्याय जी की जयंती दीन दयाल लाडो लक्ष्मी योजना को लागू करने का निर्णय कैबिनेट ने आज लिया है। पंडित दीनदयाल उपाध्याय जी की जयंती आगामी पच्चीस सितंबर दो हज़ार पच्चीस से इस योजना का शुभ दीन दयाल लाडो लक्ष्मी योजना को लागू।
ਪ੍ਰਤੀ ਮਹੀਨਾ ਸਰਕਾਰ ਜਿਹੜੀ ਹੈ ਉਹ ਭੇਜੇਗੀ। ਤਾਂ ਤੁਹਾਨੂੰ ਦੱਸ ਦੇ ਕਿ ਪਹਿਲੇ ਫੇਜ਼ ਦੇ ਵਿੱਚ, ਯਾਨੀ ਕਿ ਪਹਿਲਾ ਫੇਜ਼ ਪੱਚੀ ਸਤੰਬਰ ਤੋਂ ਲਾਗੂ ਹੋਣ ਜਾ ਰਿਹਾ ਹੈ, ਯਾਨੀ ਕਿ ਇਹ ਸਕੀਮ ਜਿਹੜੀ ਹੈ ਉਹ ਲਾਗੂ ਹੋਵੇਗੀ ਪੱਚੀ ਸਤੰਬਰ ਤੋਂ। ਔਰ ਇਸ ਦੇ ਨਾਲ ਹੀ ਤੁਹਾਨੂੰ ਦੱਸ ਦੇ ਕਿ ਕੁਝ ਸ਼ਰਤਾਂ ਵੀ ਸਰਕਾਰ ਨੇ ਰੱਖੀਆਂ ਨੇ, ਜਿਹੜੀਆਂ ਤੁਹਾਨੂੰ ਸੁਣਨੀਆਂ ਬੇਹੱਦ ਲਾਜ਼ਮੀ ਨੇ, ਕਿਉਂਕਿ ਜੇਕਰ ਤੁਸੀਂ ਉਹ ਸ਼ਰਤਾਂ ਤੇ ਪੂਰੇ ਉਤਰਦੇ ਹੋ, ਜੇਕਰ ਤੁਸੀਂ ਉਸ ਦੇ ਵਾਸਤੇ ਐਲੀਜੀਬਲ ਹੋ, ਤਾਂ ਫਿਰ ਹੀ ਸਰਕਾਰ ਤੁਹਾਨੂੰ ਹਰ ਮਹੀਨੇ ਇੱਕੀ ਸੌ ਰੁਪਈਆ ਦੇਵੇਗੀ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦੇ ਕਿ ਜੋ ਮਹਿਲਾ ਹੈ